ਦਿਖਾਵਾਂਗੇ ਜੀ ਤੂੰ ਪਾਈ ਹੋਈ। ਆਹ ਦੇਖੋ ਜੀ, ਹਾਂਜੀ, ਮੇਰੀ ਜ਼ਮੀਨ ਹੈ ਜੀ ਇਹ।
ਇਹ ਆਪਣੀ ਜ਼ਮੀਨ ਹੈ? ਖੜ ਜਾਓ ਜੀ। ਅੱਛਾ।
ਹਾਂਜੀ, ਆਹ ਦੇਖ ਲਓ ਜੀ, ਰਾਤੋਂ ਰਾਤ ਰਾਤ ਨੂੰ ਅੱਠ ਨੌਂ ਵਜੇ ਉਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਜੀ। ਕੋਈ ਇਹਦਾ ਕੱਦੂ ਨਹੀਂ ਕਰਿਆ, ਕੋਈ ਸੁਹਾਗਾ ਨਹੀਂ ਲਾਇਆ ਜੀ।
ਅੱਛਾ, ਰਾਤ ਨੂੰ ਜੀਰੀ ਲਾਈ ਹੈ ਇਹ?
ਰਾਤ ਨੂੰ ਝੋਨਾ ਲਾਇਆ ਜੀ। ਆਹ ਦੇਖ ਲਓ ਜੀ, ਇੰਨਾ ਸਿੱਧਾ ਝੋਨਾ ਲਾਉਂਦੇ ਹੁੰਦੇ ਆ। ਆਹ ਦੇਖ ਲਓ ਜੀ, ਤੁਸੀਂ ਦਿਖਾ ਦਿਓ ਕੈਮਰੇ ਨਾਲ, ਕੋਈ ਬੱਟ ਨਹੀਂ ਲਿਪੀ ਹੈਗੀ।
ਇਹ ਜ਼ਮੀਨ ਤੁਹਾਡੀ ਹੈ?
ਹਾਂਜੀ, ਮੇਰੀ ਜ਼ਮੀਨ ਹੈ ਜੀ ਇਹ।
ਅੱਛਾ।
ਮੈਂ ਸਤਾਰਾਂ ਅਠਾਰਾਂ ਸਾਲ ਤੋਂ ਇਹ ਇੱਥੇ ਹੀ ਖੇਤੀ ਕਰਦਾ ਆ ਰਿਹਾ ਜੀ।
ਇਹ ਕਬਜ਼ਾ ਕਦੋਂ ਕਰਿਆ ਹੈ?
ਇਹ ਕਬਜ਼ਾ ਜੀ ਇਹਨਾਂ ਨੇ ਰਾਤ ਕਰਿਆ ਜੀ।
ਅੱਛਾ, ਰਾਤ ਕਰਿਆ।
ਹਾਂ, ਰਾਤ ਨੂੰ ਜੀ।
ਦੇਖ ਸਕਦੇ ਹੋ ਵੀ ਸੁਖ ਸੁਖਦਰਸ਼ਨ ਸਿੰਘ।
ਹਾਂਜੀ।
ਸੁਖਦਰਸ਼ਨ ਸਿੰਘ ਨੇ ਦੋਸ਼ ਲਾਏ ਨੇ ਵੀ ਮੇਰੇ ਭਰਾ ਨੇ ਜਿਹੜਾ ਕਿੱਲਾ ਵੇਚਿਆ ਸੀ ਗੁਰਦੇਵ ਸਿੰਘ ਨੇ, ਵੀ ਉਹ ਤਾਂ ਹੈਗਾ ਜੀ ਇੱਧਰ ਉਹ ਸਾਹਮਣੇ, ਆਹ ਮੱਕੀ ਦੇ ਪਰਲੇ ਪਾਸੇ ਹੈ, ਤੇ ਕਬਜ਼ਾ ਵੀ ਕਰ ਲਿਆ ਮੇਰੇ ਵਾਲੀ ਤੇ।
ਉਹ ਪਰਲੇ ਪਾਸੇ ਜੀ,
ਵੀ ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਕਰ ਦਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਯਾਰ ਕੀ ਗੱਲ ਇਹ ਕਿਵੇਂ ਹੈ ਹੋਇਆ, ਕਿਵੇਂ ਮਸਲਾ ਹੱਲ ਹੋਣਾ ਚਾਹੀਦਾ ਇਹ।
ਯਾਰ ਤੁਹਾਨੂੰ ਅਗਲੇ ਨੇ ਜ਼ਮੀਨ ਛੱਡਤੀ, ਕਿਉਂ ਤੁਸੀਂ ਦੂਜੇ ਦੀ ਵਾਹੀ ਜਾਂਦੇ ਹੋ? ਇੱਕ ਤਾਂ ਹੁੰਦਾ ਵੀ ਇਹਨੇ ਨਹੀਂ ਸੱਦੀ, ਇਹ ਕਹੀ ਜਾਂਦੇ ਵੀ ਇਹ।
ਆਹ ਕਿੱਲਾ ਵੇਚੇ ਜੀ ਉਹ ਹੇਠਲਾ।
ਆਹਾ।
ਹਾਂਜੀ ਹਾਂਜੀ।
ਅੱਛਾ, ਇਹ ਵੇਚਿਆ ਹੈ?
ਹਾਂਜੀ।
ਤੁਸੀਂ ਨੇ?
ਮੈਂ ਵੇਚਿਆ ਜੀ।
ਕਬਜ਼ਾ ਕਰ ਲਿਆ ਕਿਹੜੇ ਤੇ?
ਮੇਰੇ ਵਾਲੇ ਤੇ ਜੀ।
ਕਬਜ਼ਾ ਤੁਹਾਡੇ ਵਾਲੇ ਤੇ ਕਰ ਲਿਆ।
ਕਰ ਲਿਆ ਜੀ ਕਬਜ਼ਾ।
ਹੁਣ ਬਾਬਾ ਜੀ ਫਿਰ ਅੱਛਾ, ਥਾਣੇ 'ਚ ਗਏ ਹੋਵੋਗੇ?
ਥਾਣੇ 'ਚ ਵੀ ਗਏ ਆ ਜੀ, ਐਸਐਸਪੀ ਡੀਐਸਪੀ ਦੇ ਗਏ ਆ, ਐਸਐਸਪੀ ਦੇ ਵੀ ਦਰਖਾਸਤਾਂ ਦੇਤੀਆਂ ਸਾਰੇ, ਮੁੱਖ ਮੰਤਰੀ ਦੇ ਵੀ ਦੇਤੀਆਂ ਜੀ, ਕੋਈ ਕਾਰਵਾਈ ਨਹੀਂ ਪੁਲਿਸ ਵਾਲੇ ਕਰ ਰਹੇ ਜੀ।
ਹਾਂ। ਠੀਕ ਹੈ। ਤੇ ਗੁਰਦੇਵ ਸਿੰਘ ਖੜੇ ਨੇ ਤੁਹਾਡੇ ਸਾਹਮਣੇ, ਇਹ ਕਹਿੰਦੇ ਵੀ ਅਸੀਂ ਕਿੱਲਾ ਤਾਂ ਵੇਚਿਆ ਆਹਾ ਆ ਜਿਹੜਾ ਸਾਹਮਣੇ ਦਿਖ ਰਿਹਾ ਤੁਹਾਨੂੰ ਟਾਲਾ, ਵਿੱਚ ਟਾਲੀ ਡਿੱਗੀ ਹੋਈ ਹੈ, ਤੇ ਕਬਜ਼ਾ ਤੁਹਾਨੂੰ ਦੱਸਿਆ ਜਿਹ 'ਚ ਝੋਨਾ ਲੱਗਿਆ ਹੋਇਆ, ਕਬਜ਼ਾ ਕਰ ਲਿਆ ਵੀ ਮੇਰਾ ਭਰਾ ਸੁਖਦਰਸ਼ਨ ਸਿੰਘ ਇਹਨਾਂ ਦੀ ਜ਼ਮੀਨ ਤੇ। ਬਾਬਾ ਜੀ ਕਿਵੇਂ ਉਹ ਮਸਲੇ ਦਾ ਹੱਲ?
ਮਸਲੇ ਦਾ ਹੱਲ ਤਾਂ ਇਹਨਾਂ ਨੂੰ ਗੌਰਮੈਂਟ ਨੂੰ ਕਰਨਾ ਚਾਹੀਦਾ, ਪੁਲਿਸ ਨੂੰ ਇਹਨਾਂ ਦੇ ਹੱਕ ਦੇ ਵਿੱਚ ਖੜ ਕੇ। ਜਦ ਇਹਨਾਂ ਦੀ ਜ਼ਮੀਨ ਆ, ਇਹਨਾਂ ਤੋਂ ਛਡਾਉਣੀ ਚਾਹੀਦੀ, ਉਹ ਧੱਕੇ ਨਾਲ ਕਿਉਂ ਕਰਦੇ ਨੇ ਕਬਜ਼ਾ? ਇਹਦੇ ਤੇ ਜਿਹੜੀ ਮੁੱਲ ਲਈ ਆ ਉਹਦੇ ਤੇ ਕਰਨ ਉਹ। ਜੇ ਨਾ ਇਹ ਇਹਨਾਂ ਨੇ ਕੋਈ ਬਾਜ ਆਏ ਤਾਂ, ਜੇ ਨਾ ਪ੍ਰਸ਼ਾਸਨ ਨੇ ਦਿੱਤਾ ਕੋਈ ਇਨਸਾਫ ਇਹਨਾਂ ਦਾ, ਫਿਰ ਅਸੀਂ ਇਹਨਾਂ ਦੇ ਨਾਲ ਖੜੇ ਆ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਲੇਲ ਕਲਾਂ, ਲੇਲ ਕਲਾਂ ਦੀ ਜ਼ਮੀਨ ਹੈ ਜੀ, ਲੇਲ ਕਲਾਂ ਖੜਿਆਂਗੇ। ਹਾਂਜੀ, ਆਪਣੀ ਜ਼ਮੀਨ ਹੈ ਜੀ?
ਹਾਂਜੀ।
ਕੀ ਰੌਲਾ ਜ਼ਮੀਨ?
ਇਹ ਮੈਂ ਰੌਲਾ ਜੀ, ਮੈਂ ਪਿਛਲੇ ਸਾਲ ਇੱਕ ਕਿੱਲਾ ਜ਼ਮੀਨ ਦਾ ਵੇਚਿਆ ਸੀ।
ਠੀਕ ਹੈ।
ਦਰਸ਼ਨ ਸਿੰਘ ਪੁੱਤਰ ਪਾਲਾ ਸਿੰਘ ਨੂੰ।
ਠੀਕ ਹੈ।
ਉਹ ਬੰਦੇ ਮੇਰੀ ਜ਼ਮੀਨ ਵੇਚਣ ਦੀ ਬਜਾਏ ਮੇਰੇ ਭਰਾ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਦੇ ਨੇ ਜੀ।
ਮੈਂ ਜੀ ਅਠਾਰਾਂ ਸਾਲ ਤੋਂ ਬਾਹਰ ਹਾਂ ਜੀ।
ਅੱਛਾ।
ਸਾਰੇ ਉਹਦੇ ਗਵਾਂਢੀਆਂ ਨੂੰ ਪਤਾ ਹੈ ਜੀ, ਇਕੱਲੇ ਇਕੱਲੇ ਨੂੰ।
ਠੀਕ ਹੈ, ਫਿਰ ਉਹ ਕਹਿੰਦੇ ਨੇ ਵੀ ਅਸੀਂ ਲਿਆ, ਕਹਿੰਦੇ ਇਹੀ ਹੈ, ਇਹ ਗੁਰਦੇਵ ਸਿੰਘ ਦਾ ਹੈ।
ਹਾਂ ਜੀ। ਕਹਿਣ ਨਾਲ ਕੀ ਹੈ ਜੀ?
ਹੈਂ ਜੀ?
ਕਹਿਣ ਨਾਲ ਨਹੀਂ ਸੱਚ ਹੁੰਦਾ ਹੈਗਾ।
ਠੀਕ ਹੈ।
ਅਗਰ ਤਾਂ ਹੁਣ ਮੈਂ ਵੀ ਕਹਿ ਦੂੰ ਵੀ ਆ ਜ਼ਮੀਨ ਮੇਰੀ ਹੈ, ਐ ਇੱਕ ਦੂਜੇ ਤੇ ਕਬਜ਼ਾ ਹੋ ਜਾਊਗਾ, ਨਾਲ ਮੈਂ ਹੁਣ ਦੇ ਦੂੰਗੀ। ਮੈਂ ਆਪਦੇ ਜਵਾਕ ਦਾ ਹੱਕ ਨਹੀਂ ਮਾਰ ਸਕਦੀ ਹੈਗੀ।
ਠੀਕ ਹੈ ਜੀ।
ਜਿੱਥੇ ਅਗਲੇ ਨੇ ਜ਼ਮੀਨ ਲੈਤੀ ਉੱਥੇ ਅਗਲਾ ਕਬਜ਼ਾ ਕਰੇ, ਮੈਂ ਆਪਦੀ ਜ਼ਮੀਨ ਤੇ ਕਬਜ਼ਾ ਹੋਣ ਨਹੀਂ ਦਿੰਦੀ। ਚਾਹੇ ਮੈਨੂੰ ਮਰਨਾ ਪਵੇ ਚਾਹੇ ਇਹਨੂੰ ਮਰਨਾ ਪਵੇ, ਠੀਕ ਹੈ ਨਾ?
ਠੀਕ ਹੈ।
ਹਾਂਜੀ, ਅਸੀਂ ਤਾਂ ਹੁਣ ਇੰਨੇ ਪਰੇਸ਼ਾਨ ਹੋ ਰਹੇ ਹਾਂ ਜੀ।
ਸਾਡੇ ਨਾਲ ਕਿਸੇ ਨੇ, ਪੁਲਿਸ ਵਾਲੇ ਨੇ ਕਿਸੇ ਨੇ ਕੁਛ ਨਹੀਂ ਕੀਤਾ।
ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਜੀ।
ਸਾਡੇ ਨਾਲ ਧੱਕਾ ਹੋ ਰਿਹਾ, ਸ਼ਰੇਆਮ ਧੱਕਾ ਹੋ ਰਿਹਾ ਹੈਗਾ।
ਠੀਕ ਹੈ ਜੀ।
ਲਹਿਰੇ 'ਚ ਅਸੀਂ ਜਾਇਆ ਏ, ਸੰਗਰੂਰ ਅਸੀਂ ਜਾਏ, ਵੱਡੇ ਵੱਡੇ ਅਫਸਰਾਂ ਲਵੇ ਅਸੀਂ ਜਾਏ, ਕਿਸੇ ਨੇ ਸਾਡਾ ਪੱਖ ਨਹੀਂ ਕੀਤਾ ਹੈਗਾ। ਇਹਨਾਂ ਦਾ ਪੱਖ ਕਰ ਰਹੇ ਨੇ, ਮੂੰਹ ਝੋਕ ਰਹੇ ਨੇ ਭਈ ਸਾਡੇ ਤਾਂ ਗੁੰਜਾਇਸ਼ ਹੈ ਨਹੀਂ, ਸਾਡੇ ਤਾਂ ਜੇਬ 'ਚ ਹੈ ਨਹੀਂ ਕੁਛ, ਅਸੀਂ ਦੇ ਨਹੀਂ ਸਕਦੇ, ਅਸੀਂ ਤਾਂ ਗਰੀਬ ਬੰਦੇ ਆ।
ਸਾਨੂੰ ਕਹਿ ਰਹੇ ਨੇ ਵੀ ਉਹ ਡਿਊਟੀ ਦੇ ਨੇ।
ਹੈਗੇ ਸੀ।
ਵੀਹ ਤਰੀਕ ਵਾਲੇ ਦਿਨ ਵੀ ਉਰੇ ਸੀਗੇ।
ਉਹਨਾਂ ਦੀ ਵੀਡੀਓ।
ਅੱਛਾ, ਜਿਹੜਾ ਉਹ ਕਹਿੰਦੇ ਨੇ ਬਾਰਡਰ ਤੇ ਸੀ, ਅਸੀਂ ਤਾਂ ਉਰੇ ਹੈ ਹੀ ਨਹੀਂ ਉਹ।
ਵੀਹ ਤਰੀਕ ਨੂੰ ਰਾਤ ਨੂੰ ਬਾਈ ਹੈ।
ਤਰੀਕ
ਅਸੀਂ ਸ਼ਰਮ ਆਪ ਦੇਖਿਆ ਹੈਗਾ।
ਅੱਛਾ, ਜਿਹੜਾ ਫੌਜੀ ਸੀ, ਕੀ ਨਾਮ ਉਹਦਾ?
ਝੂਠ ਬੋਲ।
ਉਹਨਾਂ ਦਾ ਦਰਸ਼ਨ ਸਿੰਘ।
ਸੁਖਦਰਸ਼ਨ। ਹਾਂ।
ਉਰੇ ਸੀ ਉਹ?
ਹਾਂ, ਹੈਗੇ ਸੀ।
ਅੱਛਾ। ਤੁਸੀਂ ਇੱਕ ਕਿੱਲਾ ਵੇਚਿਆ ਸੀ?
ਇੱਕ ਕਿੱਲਾ ਵੇਚਿਆ।
ਤੁਸੀਂ ਕਿਹੜਾ ਕਿੱਲਾ ਵੇਚਿਆ ਸੀ?
ਅਸੀਂ ਸਾਡਾ ਘੱਟ ਮੁਰੱਬੇ ਦਾ ਪੰਦਰਾਂ ਨੰਬਰ ਕਿੱਲਾ ਵੇਚਿਆ ਸੀ।
ਤੇ ਉਹਨਾਂ ਨੇ ਕਬਜ਼ਾ ਕਿਹੜੀ ਤੇ ਕਰਿਆ?
ਉਹਨੇ ਸੱਤਰ ਮੁਰੱਬੇ ਦਾ ਤੇਰਾਂ ਨੰਬਰ ਤੇ ਕਰ ਰਹੇ ਜੀ।
ਅੱਛਾ, ਫਿਰ ਕੀ- ਕੀ ਕਾਰਨ ਹੈ ਇਹਦਾ ਕਬਜ਼ਾ ਕਰਨ ਦਾ?
ਇਹ ਕਰਨਾ ਕੋਈ ਕਾਰਨ ਇਹ ਹੈ ਵੀ ਅਸੀਂ ਤਾਂ ਉਹਨਾਂ ਦੀ ਜਿਹੜੀ ਬਸ ਐਂ ਹੈ ਵੀ ਅਸੀਂ ਆਹ ਜ਼ਮੀਨ ਲੈਣੀ ਹੈ ਜੀ, ਉਹ ਨਹੀਂ ਲੈਣੀ ਹੈਗੀ, ਜਦੋਂ ਕਿ ਵੇਚਿਆ ਮੈਂ ਹੈ।
ਜਦੋਂ ਵੇਚਿਆ ਉਹਦੀ ਕੋਈ ਲਿਖਤ ਪੜਤ ਹੈਗੀ ਆ ਵੀ ਆਹ ਕਿੱਲਾ ਵੇਚਿਆ?
ਨਹੀਂ, ਉਹਦੀ ਕੋਈ ਲਿਖਤ ਪੜ੍ਹੀ, ਉਹ ਹਿੱਸੇ ਜੋ ਰਜਿਸਟਰੀ ਹੋਈ ਹੋਈ ਹੈ ਜੀ।
ਹਿੱਸੇ 'ਚ ਹੋਈ ਹੈ।
ਹਿੱਸੇ ਜੋ ਹੋਈ ਹੈ।
ਯਾਨੀ ਕਿ ਇਸੇ ਦਾ, ਯਾਨੀ ਕਿ ਉਹ ਇਸੇ ਕਰਕੇ ਉਹ ਕਰ ਰਹੇ।
ਇਸੇ ਕਰਕੇ ਕਰ ਰਹੇ ਨੇ। ਉਹ ਸਾਡੀ ਇੱਕ ਸੌ ਪੱਚੀ ਕਨਾਲ ਚੌਦਾਂ ਵਾਲੇ ਸਾਂਝੀ ਖੇਵਟ ਹੈ। ਸਾਂਝੀ ਖੇਵਟ, ਸਾਂਝੀ ਖੇਵਟ ਦੇ ਵਿੱਚੋਂ ਅਸੀਂ ਬਜ਼ਾਰੇ ਅੱਡ ਅੱਡਾਂ ਸਤਾਰਾਂ ਸਾਲ ਤੋਂ ਅੱਜ ਤੋਂ ਮੇ- ਇੱਕ- ਮੇਰਾ ਭਰਾ ਇੱਕ ਪਾਸੇ ਬੀਜਦਾ, ਮੈਂ ਇੱਕ ਪਾਸੇ ਬੀਜਦਾ, ਜਿਵੇਂ ਸਾਡਾ ਕਬਜ਼ਾ ਜੀ।
ਠੀਕ ਹੈ।
ਮੈਂ ਆਪਦੇ ਕਬਜ਼ਾ ਦੀ ਜ਼ਮੀਨ ਚੋਂ ਘੱਟ ਦਾ ਪੰਦਰਾਂ ਨੰਬਰ ਕਿੱਲਾ ਉਹ ਵੇਚੇ ਜੀ।
ਠੀਕ ਹੈ।
ਉਹ ਮੇਰੇ ਭਰਾ ਦੇ ਨਜਾਇਜ਼ ਕਬਜ਼ਾ ਕਰਦੇ।
ਫਿਰ ਕੋਈ ਹੋਰ ਦਾਵਾ ਜਾਂ ਕਿਤੇ ਗਏ?
ਦਾਵਾ ਗਏ ਆ ਜੀ ਅਸੀਂ, ਐਸਐਚਓ ਲਹਿਰੇ ਕੋਲੇ ਵੀ ਗਏ ਆ ਤੇ ਮੈਂ ਰਜਿਸਟਰੀਆਂ ਵੀ ਕਰਾਈਆਂ ਜੀ, ਰਜਿਸਟਰੀਆਂ ਮੇਰੇ ਕੋਲ ਨੇ, ਮੁੱਖ ਮੰਤਰੀ ਪੰਜਾਬ ਦੇ ਵੀ ਕਰਵਾਈਆਂ ਨੇ ਜੀ, ਐਸਐਸਪੀ ਸੰਗਰੂਰ ਦੇ ਵੀ ਕਰਵਾਈਆਂ ਨੇ ਤੇ ਡੀਐਸਪੀ ਲਹਿਰੇ ਦੇ ਵੀ ਕਰਵਾਈਆਂ ਨੇ।
ਹੂੰ। ਹੈ ਤੁਹਾਡੇ ਲਈ ਕੋਈ?
ਹੈਗੀ, ਹੈਗੀ।
ਦਿਖਾਇਓ ਭਲਾ, ਨੰਬਰ ਲੱਗੇ ਹੋਏ ਨੇ?
ਹਾਂ ਜੀ, ਨੰਬਰ ਲੱਗੇ ਹੋਏ ਨੇ, ਤਿੰਨੇ ਰਜਿਸਟਰੀਆਂ ਦੇ ਨੰਬਰ ਲੱਗੇ ਹੋਏ ਨੇ। ਠੀਕ ਹੈ ਜੀ, ਲਾ ਲਾ। ਹਾਂਜੀ।
ਅੱਛਾ, ਦਿਖਾਓ। ਹਾਂਜੀ, ਕੀ ਚੀਜ਼ ਹੈ ਜੀ ਆਪਣੇ ਉੱਚੀ ਬੋਲੋ।
ਇਹ ਜੀ ਚਾਰ ਸੌ ਪਚਾਨਵੇਂ ਪੀ ਐਸਐਚਓ ਲਹਿਰਾ ਨੂੰ ਮਾਰਗ ਹੋ ਕੇ ਆਈ ਹੈ ਐਸਐਸਪੀ ਤੋਂ ਇੱਕੀ ਪੰਜ ਪੱਚੀ ਨੂੰ ਜੀ।
ਠੀਕ ਹੈ।
ਇੱਕ ਦਰਖਾਸਤ ਇੱਕ ਦਰਖਾਸਤ ਉਸ ਤੋਂ ਬਾਅਦ ਅੱਠ ਸੌ ਤਰਵੰਜਾ ਸਟੈਨੋ ਦਸ ਛੇ ਦੋ ਹਜ਼ਾਰ ਪੱਚੀ ਨੂੰ ਐਸਐਚਓ ਲਹਿਰਾ ਨੂੰ ਐਸਡੀਐਮ ਦੀ ਆਈ ਹੈ ਜੀ।
ਐਸਡੀਐਮ ਦੇ।
ਹਾਂ, ਉਹਨਾਂ ਦੀਆਂ ਜ਼ਮਾਨਤਾਂ ਕਰਨ ਖਾਤਰ, ਤੇ ਉਹਨਾਂ ਦੀਆਂ ਹਜੇ ਤੱਕ ਜ਼ਮਾਨਤਾਂ ਦੋ ਬੰਦਿਆਂ ਦੀਆਂ ਹੋਈਆਂ ਨੇ, ਤਿੰਨਾਂ ਦੀਆਂ ਨਹੀਂ ਹੋਈਆਂ ਹੈਗੀਆਂ।
ਆਪਣਾ ਕੀ ਨਾਮ ਹੈ ਬਾਈ ਜੀ?
ਗੁਰਮੇਲ ਸਿੰਘ ਜੀ।
ਆਪਣੀ ਜਿਵੇਂ ਆਪਣੀ ਵੀ ਆਪਣੀ?
ਹਾਂ, ਮੇਰੀ ਬੱਟ ਨਾਲ ਵੱਟ ਹੈ ਜੀ।
ਅੱਛਾ, ਬੱਟ ਨਾਲ ਬੱਟ ਹੈ, ਤੁਸੀਂ ਲਵੇ ਕਮਾਂਡੀ ਹੋ?
ਹਾਂ ਜੀ।
ਤੇ ਫਿਰ ਕੀ ਗੱਲਬਾਤ ਹੈ ਪੂਰੀ?
ਇਹ ਗੱਲਬਾਤ ਆ ਜੀ, ਇਹ ਜ਼ਮੀਨ ਹੈ ਜਿਹੜੀ ਇਹ ਸਤਾਰਾਂ ਸਾਲ ਤੋਂ ਵਰਖਾ ਬੀਜ ਰਹੀ ਜੀ।
ਹਾਂ ਅੱਛਾ।
ਤੇ ਹਾਂ ਜੀ, ਇਹਦੇ ਉੱਤੇ ਨਜਾਇਜ਼ ਕਬਜ਼ਾ ਹੋ ਰਿਹਾਗਾ ਜੀ। ਇਹਦੀ ਜਿਹੜੀ ਗੇਬੇ ਦੀ ਜ਼ਮੀਨ ਹੈ ਜੀ, ਉਹ ਪਹਿਲੇ ਪਾਸੇ ਵਾਗੀ ਪੰਦਰਾਂ ਕਨਾਲਾਂ ਜੀ।
ਠੀਕ ਹੈ।
ਹਾਂ ਜੀ, ਇਹ ਤੇ ਤਾਂ ਨਜਾਇਜ਼ ਕਬਜ਼ਾ ਹੋ ਰਿਹਾਗਾ ਜੀ।
ਅੱਛਾ, ਤੁਸੀਂ ਯਾਨੀ ਕਿ ਵੀ ਇਹ ਗੱਲ ਦੀ ਗਵਾਹੀ ਭਰਦੇ ਹੋ?
ਹਾਂ ਜੀ, ਹਾਂ, ਗਵਾਹੀ ਭਰਦੇ ਹਾਂ ਜੀ, ਗੁਆਂਢੀ ਅਸੀਂ, ਵੱਟ ਨਾਲ ਵੱਟਾਂ ਜੀ। ਮੈਂ ਪਹਿਲੇ ਪਾਸੇ ਗੁਰਮੇਲ ਸਿੰਘ ਜੀ।
ਆਪਣਾ ਕਿਹੜਾ ਪਿੰਡ ਹੈ?
ਲੇਲ ਖੁਰਦ ਜੀ।
ਤੁਹਾਡਾ ਲੇਲ ਖੁਰਦ ਹੈ, ਇਹਨਾਂ ਦਾ ਲੇਲ ਕਲਾਂ ਠੀਕ ਜੀ, ਆਪਣਾ ਕੀ ਨਾਮ ਹੈ?
ਲੇਲ ਕਲਾਂ ਜੀ।
ਆਪਣਾ ਨਾਮ ਗੁਰਬੱਤ ਸਿੰਘ ਹੈ ਜੀ, ਸਨੌਫ ਲਾਲ ਸਿੰਘ ਜੀ।
ਕਿਹੜਾ ਪਿੰਡ ਹੈ?
ਆਪਣਾ ਪਿੰਡ ਲੇਲ ਖੁਰਦ ਹੈ ਜੀ।
ਲੇਲ ਖੁਰਦ।
ਹਾਂਜੀ।
ਜਿਹੜਾ ਇਹ ਇਹਨਾਂ ਦੇ ਇਹਨਾਂ ਨੇ ਬਾਪੂ ਜੀ ਨੇ ਇਹਨਾਂ ਨੇ ਦੋਸ਼ ਲਾਏ ਨੇ ਵੀ ਜਿਹੜੀ ਜ਼ਮੀਨ ਮੈਂ ਵੇਚੀ ਤੀ ਉਹ ਤੇ ਕਬਜ਼ਾ ਕਰਨ ਦੀ ਬਜਾਏ ਹੋਰ ਜ਼ਮੀਨ ਤੇ ਕਬਜ਼ਾ ਕਰ ਲਿਆ ਉਹਨਾਂ ਨੇ, ਇਹ ਗੱਲ ਕਿਵੇਂ ਸਹੀ ਹੈ?
ਇਹ ਜੀ ਇਹਦੀ ਜਿਹੜੀ ਗੇਬੇ ਸਿੰਘ ਦੀ ਜ਼ਮੀਨ ਆ ਉਹ ਹੈ ਜੀ,
ਉਹ ਸਾਹਮਣੇ ਜਿੱਥੇ
ਇਹ ਬਰਖਾ ਬੀਜ ਰਿਹਾ ਜੀ ਅਸੀਂ।
ਜਿਹੜੀ ਉਹ ਟਾਲੀ ਗਿਰੀ ਹੋਈ ਉਹ ਵੇਚੀ ਤੀ ਇਹਨਾਂ ਨੇ?
ਉਹ ਵੇਚੀ ਹੈ ਜੀ।
ਅੱਛਾ।
ਇਹ ਬਰਖਾ ਬੀਜ ਰਿਹਾ ਜੀ ਸਤਾਰਾਂ ਸਾਲ ਤੋਂ ਜੀ।
ਅਸੀਂ ਤਾਂ ਇਹਨੂੰ ਦੇਖਦੇ ਆ ਬੀਜਦੇ ਨੂੰ। ਤੇ ਆ ਆਪਣਾ ਸੁਖਦਰਸ਼ਨ ਸਿੰਘ ਜੀ।
ਵਰਖਾ ਕੌਣ ਹੈ? ਤੁਸੀਂ ਠੇਕੇ ਤੇ ਲੈ ਕੇ?
ਨਹੀਂ ਜੀ, ਮੇਰੀ ਆਪਦੀ ਹੈ ਜੀ।
ਅੱਛਾ, ਆਪਦੀ ਹੈ, ਠੀਕ ਹੈ ਨਾ।
ਆਪਦੀ।
ਜਿਹੜੀ ਜੀ ਤੇ ਜੀਰੀ ਲਾਈ ਹੈ?
ਹਾਂਜੀ, ਇਹ ਆਪਣਾ ਇਹ ਬੀਜ ਰਿਹਾ ਜੀ ਵਰਖਾ।
ਅੱਛਾ, ਤੁਸੀਂ ਇਹਨਾਂ ਦੇ ਹੋਮ ਭਤੀਜੇ ਭਰਾ? ਅੱਛਾ ਅੱਛਾ, ਤੁਹਾਡੀ ਤੇ ਜਿਹੜਾ ਕਬਜ਼ਾ ਕਰਿਆ ਉਹ ਤੁਹਾਡੀ ਜ਼ਮੀਨ ਤੇ ਕਰਿਆ?
ਮੇਰੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਿਆ ਜੀ।
ਅੱਛਾ, ਵੇਚੀ ਇਹਨਾਂ ਨੇ ਸੀ?
ਵੇਚੀ ਇਹਨਾਂ ਨੇ ਜੀ ਉਹ।
ਵੇਚੀ ਤੁਸੀਂ ਨੇ ਤੀ, ਕਬਜ਼ਾ ਤੁਹਾਡੀ ਜ਼ਮੀਨ ਤੇ।
ਤੇ ਕਰਿਆ ਜੀ ਇਹਨਾਂ ਨੇ।
ਅੱਛਾ, ਧੱਕੇ ਨਾਲ ਹੋ ਰਿਹਾ?
ਉਹ ਧੱਕੇ ਨਾਲ ਕਬਜ਼ਾ ਹੋ ਰਿਹਾ ਜੀ।
ਧੱਕੇ ਨਾਲ ਹੋ ਰਿਹਾ ਜੀ। ਰਾਤ ਅੱਠ ਨੌ ਵਜੇ ਜੀਰੀ ਲਾਈ ਹੈ ਜੀ।
ਅੱਛਾ।
ਧੱਕੇ ਨਾਲ ਜੀ, ਬਗੈਰ ਕੱਦੂ ਕਰੇ ਜੀ।
ਰਾਤ ਨੂੰ ਅੱਠ ਨੌ ਵਜੇ?
ਅੱਠ ਨੌ ਵਜੇ ਲਾਈ ਹੈ ਜੀ, ਬਗੈਰ ਕੱਦੂ ਕਰੇ ਲਾਈ ਹੈ ਜੀ।
ਦਿਖਾਉਂਗੇ?
ਹਾਂਜੀ, ਚਲੋ।
ਆਜੋ ਜੀ, ਦੇਖਦੇ ਹਾਂ। ਤੇ ਬਾਬਾ ਜੀ ਵੀ ਪਹੁੰਚੇ ਨੇ, ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਜੋ ਉੱਥੇ ਹੀ ਆਜੋ ਜੀ ਟ੍ਰਾਂਸਫਾਰਮਰ।
ਚਲੋ ਜੀ, ਨਾਲੇ ਉਹ ਬਲੱਡ ਵਿਛਾ ਦਿਖਾ ਦਿਓ।
ਤੇ ਇਸ ਤਰ੍ਹਾਂ ਦੇ ਨਾਲ ਜੀ ਖੇਤ ਦੇ ਵਿੱਚ ਜੋ ਦੋਸ਼ ਲਾਏ ਨੇ ਗੁਰਦੇਵ ਸਿੰਘ ਪਿੰਡ ਲੇਲ ਕਲਾਂ ਨੇ ਕਿ ਜ਼ਮੀਨ ਤਾਂ ਮੈਂ ਵੇਚੀ ਸੀਗੀ, ਹੋਰ ਕਬਜ਼ਾ ਕਰ ਲਿਆ ਵੀ ਮੇਰੀ ਭਤੀਜੇ ਵਾਲੀ ਤੇ। ਭਤੀਜਾ ਵੀ ਆ ਰਿਹਾ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਖਦਰਸ਼ਨ ਸਿੰਘ ਜੀ।
ਸੁਖਦਰਸ਼ਨ, ਭਰਾ ਵਾਲੀ ਤੇ, ਭਰਾ ਵਾਲੀ ਤੇ ਸੁਖਦਰਸ਼ਨ ਸਿੰਘ ਵਾਲੀ ਤੇ ਕਬਜ਼ਾ। ਸੁਖਦਰਸ਼ਨ ਸਿੰਘ ਜੀ ਇਹ ਖੜੇ ਨੇ, ਕਹਿੰਦੇ ਵੀ ਸਾਡੀ ਜ਼ਮੀਨ ਤੇ ਕਬਜ਼ਾ ਕਰ ਲਿਆ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਸ ਮਸਲੇ ਨੂੰ ਕਿਵੇਂ ਦੇਖਦੇ ਹੋ? ਬੁਲਾਇਆ ਵੀ ਆ ਤੁਹਾਨੂੰ ਅੱਜ ਇਹਨਾਂ ਨੇ ਕਿਸਾਨਾਂ ਨੇ, ਕੀ ਕ- ਗੱਲਬਾਤ ਹੈ ਇਹ?
ਇਹ ਸਾਡੇ ਕੋਲੇ ਆਏ ਸੀ, ਕੀ ਨਾਮ ਉਹਦਾ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਸਾਡੇ ਕੋਲ ਕੱਲ ਵੀ ਆਏ ਸੀ, ਅੱਜ ਵੀ ਜਾ ਕੇ ਆਏ ਨੇ। ਇਹ ਕਹਿੰਦੇ ਵੀ ਜੇ ਅਸੀਂ ਜਿਹੜੀ ਜ਼ਮੀਨ ਵੇਚਤੀ ਉਹਨਾਂ ਨੂੰ, ਵੀ ਉਹ ਜ਼ਮੀਨ ਵਾਹੁਣ ਦੀ ਬਜਾਏ ਇਹਨਾਂ ਦੇ ਭਾਈ ਦੇ ਜਿਹੜਾ ਖੇਤ ਆ ਉਹ ਇਹਨਾਂ ਨੇ ਵਾਹ ਲਈ ਦੂ- ਦੂਜੀ ਪਾਰਟੀ ਵਾਲਿਆਂ ਨੇ।
ਠੀਕ ਹੈ।
ਕਿਉਂਕਿ ਹੱਕ ਉਹਨਾਂ ਦਾ ਬਣਦਾ ਸੀ ਉਹ ਜ਼ਮੀਨ ਵਾਹੁਣ ਦਾ। ਇਹਨਾਂ ਦਾ ਇਹਨਾਂ ਦਾ ਕੋਈ ਰੌਲਾ ਗੋਲਾ ਨਹੀਂ ਹੈਗਾ। ਇਹਨਾਂ ਨੇ ਦਿੱਤੀ, ਉਹ ਵਿਹਲੀ ਪਈ ਆ ਜਿਹੜੀ ਜ਼ਮੀਨ, ਉਹਦੇ ਤੇ ਉਹ ਆਪਦੀ ਵਾਹੁਣ ਤੇ ਇਹ ਜਿਹੜੇ ਭਰਾ ਨੂੰ ਬਾਈਆਂ ਨੇ ਗਲਤ ਕਰਿਆ, ਸਰਾਸਰ ਕਾਨੂੰਨ ਨੂੰ ਹੱਥ ਦੇ ਵਿੱਚ ਲੈ ਕੇ ਇਹਨਾਂ ਨੇ ਕੰਮ ਕਰਿਆ। ਇਹ ਕਾਨੂੰਨ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਜਿਨ੍ਹਾਂ ਬੰਦਿਆਂ ਨੇ ਇਹ ਨਜਾਇਜ਼ ਕਬਜ਼ਾ ਕੀਤਾ।
ਤੇ ਇਹ ਕਹਿ ਰਹੇ ਨੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ, ਉੱਪਰੋਂ ਵੀ ਆ ਗਈਆਂ ਜ- ਨੰਬਰ ਲੱਗ ਕੇ ਜ- ਯਾਨੀ ਕਿ ਥਾਣਿਆਂ ਨੂੰ।
ਪ੍ਰਸ਼ਾਸਨ ਦਾ ਹੱਕ ਆ ਵੀ ਪਾਰ- ਕਾਰਵਾਈ ਕਰਨਾ। ਪੈਸੇ ਪੂਸੇ ਖਾ ਲਏ ਹੋਣੇ ਉਹਨਾਂ ਨੇ, ਤਾਂ ਨਹੀਂ ਕੋਈ ਕਾਰਵਾਈ ਕੀਤੀ।
ਫਿਰ ਜੇਕਰ ਨਹੀਂ ਕਾਰਵਾਈ ਕੋਈ ਹੁੰਦੀ ਫਿਰ ਤਾਂ?
ਅਸੀਂ ਇਹਨਾਂ ਦੇ ਨਾਲ ਖੜੇ ਆ।
ਜਿਨ੍ਹਾਂ ਨੇ ਖੜੇ। ਹਾਂਜੀ ਹਾਂ, ਆਪਣਾ ਲੇਲ ਕਲਾਂ ਤੋਂ ਜੀ?
ਹਾਂਜੀ।
ਹੈਗੇ ਨੇ ਜੀ ਘਰੇ ਆਪਣੇ ਦਰਸ਼ਨ ਸਿੰਘ ਜਾਂ ਕੋਈ ਆਪਣਾ ਪਾਲਾ ਸਿੰਘ ਜੀ, ਕੋਈ ਵੀ ਘਰ ਦਾ ਮੈਂਬਰ ਵੱਡਾ?
ਤੁਸੀਂ ਕੌਣ ਹੈ ਜੀ?
ਮੈਂ ਤਾਂ ਪ੍ਰੈਸ ਤੋਂ ਪੱਤਰਕਾਰ ਬੋਲਦਾ ਜੀ।
ਹਾਂਜੀ, ਉਹ ਤੇ ਘਰ ਹੈ ਨਹੀਂ ਜੀ, ਬਾਹਰ ਗਏ ਹੋਏ ਆ।
ਅੱਛਾ ਜੀ, ਉਹ ਤਾਂ ਅੱਜ ਖੇਤ 'ਚ ਆਪਣੇ ਜਿਹੜਾ ਕੋਈ ਚੱਲਦਾ ਵਿਵਾਦ ਹੈ ਇੱਕ ਕਿੱਲੇ ਦਾ ਝੋਨਾ ਲਾ ਵੀ ਰਾਤ ਨੂੰ ਲਾ ਗਏ, ਨਿਹੰਗ ਸਿੰਘ ਫੌਜਾਂ ਵੀ ਆ ਰਹੀਆਂ ਨੇ ਤੇ ਸਾਨੂੰ ਵੀ ਬੁਲਾਇਆ ਸੀ ਇਹਨਾਂ ਨੇ।
ਅੱਛਾ ਜੀ।
ਉਹ ਵਿਸ਼ੇ ਦੀ ਗੱਲ ਕਰਨੀ ਸੀ ਵੀ ਇਹ ਕੀ ਕੀ ਗੱਲਬਾਤ ਹੈਗੀ।
ਵਿਸ਼ੇ ਤੇ ਜਿਵੇਂ ਤੁਹਾਨੂੰ ਫੋਨ ਤੇ ਹੀ ਦੱਸਦਾ ਜੀ ਗੱਲ।
ਹਾਂ ਦੱਸ ਦਿਓ ਜੀ, ਹਾਂ ਦੱਸ ਦਿਓ ਭੈਣ ਜੀ।
ਬਾਕੀ ਤੁਸੀਂ ਮੌਕਾ ਦੇਖਿਆ, ਤੁਹਾਨੂੰ ਮੌਕਾ ਦੇਖ ਕੇ ਕੀ ਚੀਜ਼ ਲੱਗੀ? ਬੰਦਾ ਵੀ ਆਪਣੇ ਵੱਟ ਨਾਲ ਲੱਗਦਾ ਲਊਗਾ ਕਿ ਦੂਰ ਰਹੂਗਾ? ਤੁਸੀਂ ਇਸ ਗੱਲ ਦਾ ਜਵਾਬ ਦਿਓ ਪਹਿਲਾਂ।
ਇਹ ਤਾਂ ਤੁਸੀਂ ਦੱਸੋ ਜੀ ਵੀ ਕਿਹੜੀ ਕਿਵੇਂ ਹੋਈ ਹੈ ਗੱਲ ਪੂਰੀ ਜਦੋਂ ਲਈ ਹੈ।
ਜਿਹੜੀ ਵੀਰੇ ਨਾਲ ਲੱਗਵਾਂ ਕਿੱਲਾ, ਇਸ ਕਿੱਲੇ ਦੀ ਗੱਲ ਹੋਈ ਸੀ।
ਠੀਕ ਹੈ।
ਪਰਮਾਤਮਾ ਦੇ ਗੁਰੂ ਘਰ ਇਸ ਘਰ ਦਾ ਗਵਾਹ ਹੈ। ਇੱਕ ਮੇਰੇ ਪੁੱਤ ਆ, ਮੇਰੇ ਪੁੱਤ ਦੀ ਮੈਨੂੰ ਦਾ ਨੇਮ ਹੈ ਮੈਨੂੰ, ਠੀਕ ਹੈ, ਵੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਯਾਰ ਵੀ ਸਾਡੇ ਨਾਲ ਧੋਖਾ ਤੇ ਧੱਕਾ ਬਹੁਤ ਹੋ ਰਿਹਾ ਹੈ।
ਨਾ ਇਹ ਜੀ
ਅਸੀਂ ਦਿਨ ਖੜੇ ਦਿਨ ਖੜੇ ਜੀਰੀ ਲਾਈ ਆ ਬਾਈ।
ਇਹ ਕਹਿੰਦੇ ਵੀ ਰਾਤ ਨੂੰ ਲਾਈ ਹੈ, ਕੱਦੂ ਵੀ ਨਹੀਂ ਕਰਿਆ ਹੋਇਆ ਜੀ।
ਵੀਡੀਓ ਆ ਵੀਰੇ, ਦਿਨ ਖੜੇ ਹੋਈ ਹੋਈ ਆ ਲਾਈ ਅਸੀਂ ਨੇ ਜੀ।
ਅੱਛਾ ਅੱਛਾ, ਖੁੱਡ ਖੜੇ ਨੇ ਵਿੱਚ, ਕੱਦੂ ਵੀ ਨਹੀਂ ਕਹਿੰਦੇ ਕਰਿਆ।
ਕੱਦੂ ਉਹ ਤਾਂ ਸਾਡੀ ਮਰਜ਼ੀ ਸੀ, ਬਾਹੀ ਬਹੁਤ ਵਾਰ ਗਈ ਇਹ, ਸਾਨੂੰ ਲੋੜ ਪਈ ਨਹੀਂ ਉਸ ਚੀਜ਼ ਦੀ।
ਅੱਛਾ।
ਹਾਂ, ਲੋੜ ਪਈ ਨਹੀਂ ਹੈਗੀ, ਨਹੀਂ ਤਾਂ ਆਪਾਂ ਕੱਦੂ ਕਰਦੀ ਆ, ਜਦੋਂ ਲੋੜ ਲੱਗੀ ਨਹੀਂ ਗੀ ਉਹਦੇ ਵਿੱਚ ਨਹੀਂ ਲਾਈ ਹੈਗੀ।
ਤੇ ਮੋਟਰਾਂ ਕਣੀਓ ਖਾਲ ਆਉਂਦਾ ਇਹਨੂੰ?
ਕਿਹਨੂੰ ਤੇ ਕਿੱਧਰੋਂ?
ਜੀਰੀ ਕਿੱਲੇ ਨੂੰ ਟਿਊਬ ਧਰੀ ਹੋਈ ਹੈ ਜਿਹੜਾ ਆਪਾਂ ਉਹ ਕਹਿੰਦੇ ਪੁਲਿਸ ਲੈ ਗਈ ਸੀ ਟਿਊਬ ਚੱਕ ਕੇ।
ਟਿਊਬ ਪੁਲਿਸ ਨੇ ਏਸੀ ਦੀ ਛਾਣਬੀਣ ਕਰਕੇ ਸਾਨੂੰ ਇਹਦੇ ਵਿੱਚੋਂ ਸਾਡੇ ਪੱਖ ਕੀਤਾ ਵੀ ਹਾਂ ਤੁਸੀਂ ਸਹੀ ਹੋ, ਪੂਰੇ ਪਿੰਡ ਦੀ ਪੰਚਾਇਤ ਵੱਲੋਂ ਪਰਚਾ ਗਿਆ ਜੀ ਬਣ ਕੇ ਵੀ ਇਹ ਬੰਦੇ ਸਹੀ ਨੇ, ਤੇ ਪੁਲਿਸ ਵੱਲੋਂ ਵੀ ਸਾਨੂੰ ਕਲੀਅਰ ਕਰਿਆ ਸੀ ਵੀ ਇਹ ਬੰਦੇ ਸਹੀ ਨੇ, ਇਹ ਮੰਨ ਨਹੀਂ ਰਹੇ, ਬਸ ਸਿਰਫ ਇੰਨੀ ਕੁ ਗੱਲ ਹੈ ਜੀ।
ਇਹ ਕਹਿ ਰਹੇ ਨੇ ਭਾਈ ਵੀ ਜਿਹੜਾ ਅਸੀਂ ਕਿੱਲਾ ਯਾਨੀ ਕਿ ਵੇਚਿਆ ਉਹ ਅਸੀਂ ਵਿਹਲਾ ਛੱਡ ਰੱਖਿਆ ਹੈ ਬਹੁਤ ਟਾਈਮ ਤੋਂ।
ਵਿਹਲਾ ਛੱਡਣ ਨਾਲ ਵੀਰੇ ਐਵੇਂ ਨਹੀਂ ਹੁੰਦਾ ਵੀ ਕੀ ਵੀ ਉਹ ਸਾਡਾ ਹੈ, ਵਿਹਲਾ ਛੱਡਣ ਨਾਲ ਨਹੀਂ ਹੁੰਦਾ ਹੈਗਾ, ਉਹ ਗੱਲ ਹੁੰਦੀ ਆ ਸੁਣਨ ਦੀ ਤੇ ਸਮਝਣ ਦੀ।
ਠੀਕ ਹੈ।
ਸਾਨੂੰ ਡੇਢ ਮਹੀਨਾ ਹੋ ਗਿਆ ਘਰ ਦੇ ਵਿੱਚ ਅਸੀਂ, ਮੈਂ ਆ, ਮੇਰੀ ਸੱਸ ਆ, ਮੇਰਾ ਸਹੁਰਾ ਤੇ ਮੇਰਾ ਦਸ ਸਾਲ ਦਾ ਮੁੰਡਾ। ਤੁਸੀਂ ਸੋਚ ਕੇ ਦੱਸੋ ਵੀ ਅਸੀਂ ਚਾਰ ਬੰਦੇ ਅਸੀਂ ਧੱਕਾ ਕਰ ਸਕਦੇ ਹਾਂ ਕਿਸੇ ਨਾਲ? ਸਾਡੇ ਘਰੇ ਬੰਦਾ ਨਹੀਂ ਹੈਗਾ, ਡਿਊਟੀ ਤੇ ਹੈ ਬਾਰਡਰ ਤੇ।
ਅੱਛਾ, ਫੌਜ ਚ ਨੇ।
ਫੌਜ 'ਚ ਨੇ, ਬਾਈ ਸਾਲ ਦੀ ਨੌਕਰੀ ਹੋ ਗਈ ਕਰੀ ਹੋਈ, ਫਿਰੋਜ਼ਪੁਰ ਬਾਰਡਰ ਤੇ ਡਿਊਟੀ ਹੈ। ਕਿੰਨਾ ਹਰਜਰਾ ਦੀ ਉਹਨਾਂ ਨੂੰ ਬੁਲਾਇਆ ਗਿਆ ਉੱਥੇ, ਉਹਨਾਂ ਨੂੰ ਮਾਨਸਿਕ ਪਰੇਸ਼ਾਨ ਕੀਤਾ ਗਿਆ।
ਨਾ ਇਹ ਫਿਰ ਮੈਨੂੰ ਇਹ ਦੱਸੋ ਜੀ ਵੀ ਇਹ ਫਿਰ ਇਹ ਜਾਣ ਬੁੱਝ ਕੇ ਇਹ ਕਿਉਂ ਕਰ ਰਹੇ ਨੇ? ਅਸੀਂ ਇਹਨਾਂ ਦੇ ਕੋਲ ਹੀ ਇਹ ਮੇਰੇ ਲਵੀ ਲਵੀ ਖੜੇ ਨੇ ਹੁਣ।
ਇਹ ਜੀ ਇਹਨਾਂ ਨੂੰ ਪਤਾ ਹੋਣਾ ਵੀ ਇਹਨਾਂ ਦਾ ਕੀ ਮੋਟਿਵ ਹੈ, ਆਪਾਂ ਅਗਲੇ ਦੇ ਮਨ ਬਾਰੇ ਨਹੀਂ ਜਾਣ ਸਕਦੇ ਵੀ ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਇਹਨਾਂ ਨੂੰ ਦੇਖਦੇ ਆ ਤਾਂ ਇਹ ਵੀ ਬਹੁਤ ਪਰੇਸ਼ਾਨ ਨਜ਼ਰ ਆ ਰਹੇ ਨੇ ਜਿਹੜਾ ਇਹ ਗੁਰਦੇਵ ਸਿੰਘ।
ਤੁਸੀਂ ਸਾਡੀ ਕੰਡੀਸ਼ਨ ਸਾਡੀ ਦੇਖ ਲਓ ਆ ਕੇ ਵੀ ਤੁਹਾਨੂੰ ਸਾਡੀ ਕੰਡੀਸ਼ਨ ਕਿਵੇਂ ਲੱਗਦੀ ਹੈ। ਜਿਨ੍ਹਾਂ ਦਾ ਮੂਹਰੇ ਲੱਗਣ ਵਾਲਾ ਬੰਦਾ ਘਰੇ ਨਾ ਹੋਵੇ ਜੀ, ਕੀ ਉਹ ਧੱਕਾ ਕਰੂਗਾ? ਤੁਸੀਂ ਆਹ ਗੱਲ ਆਪਣੇ ਆਪ ਤੋਂ ਸੋਚ ਕੇ ਦੱਸੋ। ਮੇਰਾ ਸਹੁਰਾ ਸਾਹਿਬ ਬਾਹਠ ਸਾਲ, ਸੱਠ ਬਾਹਠ ਸਾਲ ਦੀ ਉਮਰ ਹੈ, ਬਜ਼ੁਰਗ ਬੰਦਾ, ਕੀ ਉਹ ਕਰ ਸਕਦਾ ਹੈ ਕੰਮ ਧੱਕਾ ਜਿਹਦਾ ਪੁੱਤ ਘਰੇ ਨਾ ਹੋਵੇ, ਡਿਊਟੀ ਤੇ ਹੋਵੇ? ਤੇ ਡਿਊਟੀ ਵਾਲਾ ਬੰਦਾ ਧੱਕਾ ਨਹੀਂ ਕਰ ਸਕਦਾ ਜੀ, ਉਹਨੂੰ ਵੀ ਸੌ ਉਹ ਚੱਕਰ ਪੈਂਦਾ ਡਿਊਟੀ ਵਾਲੇ।
ਤੇ ਚਲੋ ਇੱਕ ਐਂਡ ਦੀ ਗੱਲ ਹੈ ਜੀ, ਚਲੋ ਇਹ ਜਿਨ੍ਹਾਂ ਨੇ ਇਹਨਾਂ ਨੇ ਚਲੋ ਨਿਹੰਗ ਸਿੰਘ ਵੀ ਬੁਲਾਏ ਨੇ, ਫੌਜਾਂ ਲਵੀ ਬੈਠੀਆਂ ਨੇ ਤੇ ਸਾਨੂੰ ਵੀ ਬੁਲਾਇਆ ਹੈ।
ਹਾਂਜੀ ਹਾਂ, ਹਾਂਜੀ ਹਾਂ,
ਇਹ ਜੀ ਇਹ ਇਹਨਾਂ ਨੇ ਇਹੀ ਦੋਸ਼ ਕਈ ਦਿਨਾਂ ਦੇ ਫੋਨ ਕਰ ਰਹੇ ਸੀ, ਅੱਜ ਦੇ ਨਹੀਂ, ਮੈਨੂੰ ਲਗਭਗ ਹਫ਼ਤਾ ਹੋ ਗਿਆ ਇਹਨਾਂ ਨੂੰ ਫੋਨ ਕਰਦਿਆਂ ਨੂੰ।
ਹਾਂਜੀ ਹਾਂ, ਹਾਂਜੀ ਹਾਂ।
ਇਹ ਕਹਿੰਦੇ ਵੀ ਸਾਡਾ ਜਿਹੜਾ ਕਿੱਲਾ ਸੀ ਵੇਚਿਆ ਤੀ ਮੈਂ ਗੁਰਦੇਵ ਸਿੰਘ ਨੇ, ਵੀ ਉਹ ਕਿੱਲੇ ਨੂੰ ਕਰਨ ਦੀ ਬਜਾਏ ਸੁਖਦਰਸ਼ਨ ਸਿੰਘ ਉਹ ਵੀ ਉਰੀ ਖੜੇ ਨੇ, ਉਹ ਕਹਿੰਦੇ ਵੀ ਮੇਰੇ ਕਿੱਲੇ ਤੇ ਕਰ ਲਿਆ ਵੀ ਮੇਰੇ ਭਾਈ ਦੇ ਤੇ ਵੀ ਮੇਰੇ
ਹੂੰ ਨਹੀਂ ਨਹੀਂ, ਉਹਨਾਂ ਦੇ ਨਹੀਂ ਕੀਤਾ ਸੀ, ਇਸੇ ਕਿੱਲੇ ਉੱਪਰ ਸਾਨੂੰ ਸਟੇ ਮਿਲੀ ਹੈ, ਸਾਡੀ ਪੇਸ਼ੀ ਪਈ ਹੈ ਜੀ। ਠੀਕ ਹੈ, ਸਾਡੀ ਦੁਬਾਰਾ ਪੇਸ਼ੀ ਅੱਠਵੇਂ ਮਹੀਨੇ ਦੀ ਬਾਰਾਂ ਤਰੀਕ ਦੀ ਹੈ। ਸਾਨੂੰ ਜੱਜ ਵੱਲੋਂ ਵੀ ਹੁਕਮ ਆਇਆ ਵੀ ਅਸੀਂ ਇਸ ਕਿੱਲੇ ਨੂੰ ਵਾਹੁਣ ਦੇ ਯੋਗ ਆ ਅੱਠਵੇਂ ਮਹੀਨੇ ਦੀ ਬਾਰਾਂ ਤਰੀਕ ਤੱਕ।
ਤੇ ਇੱਕ ਤੇ ਗਵਾਂਢੀਆਂ ਨੇ ਕਿਹਾ ਵੀ ਸੁਖਦਰਸ਼ਨ ਸਿੰਘ ਹੈ ਜਿਹੜਾ ਇਹਦਾ ਭਾਈ ਗੁਰਦੇਵ ਸਿੰਘ ਦਾ, ਵੀ ਇਹ ਅਠਾਰਾਂ ਸਾਲ ਤਾਂ ਸਾਨੂੰ ਹੋ ਗਏ ਦੇਖਦਿਆਂ ਨੂੰ ਪਾਉਂਦਾ ਮੈਂ।
ਨਾ ਨਾ ਵੀਰੇ, ਅਠਾਰਾਂ ਸਾਲ ਤੋਂ ਕੋਈ ਉਹ ਨਹੀਂ ਹੈਗਾ। ਇਹ ਸਾਰੇ ਜਿ- ਜਿਨ੍ਹਾਂ ਨੇ ਪਹਿਲਾਂ ਵੀ ਲਈ ਆ, ਪਿੰਡ ਦੇ ਗਵਾਹ ਵੀ ਕਹਿ ਰਹੇ ਨੇ, ਜਿਨ੍ਹਾਂ ਨੇ ਪਹਿਲਾਂ ਇਹ ਠੇਕੇ ਤੇ ਵੀ ਲਈ ਸੀ, ਉਹਨਾਂ ਨੇ
ਤੁਸੀਂ ਆਪ ਬੀਜਦੇ ਹੋ ਕਿ ਠੇਕੇ ਤੇ ਦਿੰਦੇ ਹੋ?
ਮੈਂ ਬੀਜਦਾ ਜੀ ਆਪ, ਮੈਂ ਅਠਾਰਾਂ ਸਾਲ ਤੋਂ ਮੈਂ ਆਪ ਹੀ ਬੀਜਦਾ।
ਵੀ ਇਹੀ ਗੱਲ ਕਹੀ ਆ ਵੀ ਇਹ ਕਿੱਲਾ ਜੋ ਖਰੀਦਿਆ ਸੀ ਨੇ ਇਹ ਗਰ- ਉਹਦਾ ਕੀ ਗੁਰਦੇਵ ਸਿੰਘ ਦਾ।
ਹੂੰ ਰਾਤ ਨੂੰ ਤਿੰਨ ਵਜੇ ਕੀ ਵਾਹੁਣ ਦੀ ਜ਼ਰੂਰਤ ਸੀ?
ਅੱਛਾ ਠੀਕ ਹੈ। ਇਹ ਕਹਿੰਦੇ ਵੀ ਰਾਤ ਨੂੰ ਤਿੰਨ ਵਜੇ ਬਾਹਿਆ ਤੇ ਉਦੋਂ ਪਹਿਲਾਂ ਸ਼ੁਰੂ
ਨਾ, ਰਾਤ ਨੂੰ ਕੋਈ ਤਿੰਨ ਵਜੇ ਨਹੀਂ ਜੀ,
ਵੀਹ ਵੀਹ ਤਰੀਕ ਵਾਲੇ ਦਿਨ ਜੀ।
ਵੀਹ ਤਰੀਕ ਵਾਲੇ ਦਿਨ ਕਹਿੰਦੇ ਨੇ ਰਾਤ ਨੂੰ।
ਸਾਨੂੰ ਤਰੀਕਾ ਤੁਰਕਾ ਦਾ ਵੀਰੇ ਕੋਈ ਉਹ ਨਹੀਂ, ਕਿਉਂਕਿ ਸਾਡੇ ਦਿਮਾਗ ਦੇ ਵਿੱਚ
ਨਾਲ ਦਰਸ਼ਨ ਦਰਸ਼ਨ ਸਿੰਘ ਨਾਲ ਸੀਗਾ ਉਹਦੇ।
ਇਹਨਾਂ ਨੂੰ ਕਾਹਨੂੰ ਪਤਾ ਹੈਗਾ,
ਆ ਕੁਝ ਨਹੀਂ, ਕਿਉਂਕਿ ਅਸੀਂ ਮਾਨਸਿਕ ਤੌਰ ਤੇ ਪੂਰੇ ਪਰੇਸ਼ਾਨ ਹੋ ਰਿਹਾ ਸੀ, ਅਸੀਂ ਮਾਨਸਿਕ ਤੌਰ ਤੇ ਪੂਰੇ ਪਰੇਸ਼ਾਨ
ਉਹਦੇ ਦਰਸ਼ਨ ਸਿੰਘ ਜਿਹੜਾ ਫੌਜੀ ਸੀ ਨਾਲ ਸੀ ਰਾਤ ਨੂੰ।
ਬੋਲਣ ਤੋਂ ਪਤਾ ਲੱਗ।
ਆ ਵੀ ਮਨ ਐ ਹੋ ਰਿਹਾ ਮੇਰਾ।
ਚਲੋ ਇਹ ਤੁਹਾਡਾ ਕਹਿਣ ਦਾ ਮਤਲਬ ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਦੋਸ਼ ਲਾ ਰਹੇ ਨੇ ਵੀ ਇਹ ਝੂਠੇ ਨੇ।
ਹਾਂਜੀ ਹਾਂਜੀ, ਝੂਠੇ ਨਹੀਂ ਜੀ। ਗੁਰੂ ਮਹਾਰਾਜ ਦਾ ਧਿਆਨ ਰੱਖ ਕੇ ਕਹਿ ਰਹੀ ਹਾਂ ਵੀ ਮੈਂ ਝੂਠ ਨਹੀਂ ਬੋਲ ਰਹੀ ਹੈਗੀ, ਜਾਂ ਸਾਡੇ ਅੱਗੇ ਲੱਗਣ ਵਾਲਾ ਬੰਦਾ ਨਹੀਂ ਹੈਗਾ, ਅਸੀਂ ਝੂਠ ਨਹੀਂ ਬੋਲ ਸਕਦੇ।
ਠੀਕ, ਚਲੋ ਠੀਕ ਹੈ ਭਾਈ, ਠੀਕ ਹੈ, ਤੁਹਾਡਾ ਜਿਹੜਾ ਪੱਖ ਹੈ ਉਹ ਆ ਗਿਆ। ਹਾਂਜੀ, ਜਿਹੜਾ ਝੋਨਾ ਲਾਇਆ ਇਹ, ਇਹਦੇ ਬਾਰੇ ਕੀ ਗੱਲਬਾਤ ਹੈ ਜੀ?
ਇਹਦੇ ਬਾਰੇ ਗੱਲਬਾਤ ਇਹ ਹੈ ਬਾਈ, ਇਹ ਨਜਾਇਜ਼ ਕਬਜ਼ਾ ਕਬਜ਼ਾ ਕਰ ਰਹੇ ਨੇ। ਦੇਖ, ਕਿਸੇ ਦੇ ਪੌਦ ਪਾੜ ਕੇ ਇਹਨਾਂ ਨੇ ਰਾਤੋਂ ਰਾਤ ਉਹ ਲਾਈ ਹੈਗੀ, ਰਮਦਾਸੀਆਂ ਤੋਂ ਇਹਨਾਂ ਨੇ ਲਵਾਇਆ ਹੈਗਾ, ਹਜ਼ਾਰ ਰੁਪਈਆ ਇਹਨਾਂ ਨੇ ਦਿਹਾੜੀ ਦਾ ਦਿੱਤਾ ਹੈਗਾ। ਸ਼ਰੇਆਮ ਕਬਜ਼ਾ ਕਰਦੇ ਨੇ ਇਹ, ਇਹ ਧੱਕਾ ਕਰ ਰਹੇ ਨੇ ਸਾਡੇ ਨਾਲ। ਹੋਰ ਆਪਦੇ ਖੇਤ 'ਚ ਕਿਤੇ ਨਹੀਂ ਲਾਇਆ ਹੋਇਆ, ਕਿਤੇ ਡਾਲ ਨਹੀਂ ਲਾਇਆ ਹੋਇਆ, ਜਾਣ ਕੇ ਇਸੇ ਕਿੱਲੇ 'ਚ ਲਾਇਆ ਹੈਗਾ। ਜਿਹੜਾ ਇਹਨਾਂ ਨੇ ਇਹਨਾਂ ਦੇ ਭਾਈ ਨੇ ਕਿੱਲਾ ਵੇਚਿਆ, ਉਹ ਉਧਰ ਛੱਡਿਆ ਪਿਆ, ਜਮਾ ਵਿਹਲਾ ਛੱਡਿਆ ਪਿਆ।
ਇਹ ਹੁਣ ਕਿਹਦਾ ਕਿੱਲਾ ਹੈ ਜਿਹ 'ਚ ਝੋਨਾ ਲਾਇਆ?
ਪੰਦਰਾਂ ਇਹ ਸਾਡਾ ਕਿੱਲਾ ਸੁਖਦਰਸ਼ਨ ਦਾ।
ਅੱਛਾ, ਇਹ ਚ ਕੱਲੇ ਚ ਹੈ, ਹੋਰ ਆਲੇ ਦੁਆਲੇ ਹੈ ਨਹੀਂ ਕਿਤੇ?
ਨਾ ਕਿਤੇ ਨਹੀਂ ਹੈਗੀ ਜੀਰੀ, ਜਮਾ ਨਹੀਂ ਹੈਗੀ, ਸਾਰਾ ਸੁੱਕਾ ਪਿਆ ਹੈਗਾ।
ਜੀ ਜਿਹੜਾ ਕਿ ਇਹ ਜਨਾਨੀ ਨਾ ਮਤਲਬ ਔਰਤ ਬਿਆਨ ਦੇ ਰਹੀ ਹੈ ਜੀ, ਇਹ ਰਾਤ ਕੱਲ ਸ਼ਾਮ ਦੇਖੋ ਆ ਕਹੀ ਲੈ ਕੇ ਆ ਬੱਟਾਂ ਤੇ ਆਪ ਮਿੱਟੀ ਲਾ ਰਹੀ ਹੈ।
ਦਿਖਾਇਓ।
ਆਹ ਲਓ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਆਹ ਜੀ ਜ਼ਮੀਨ ਮੇਰੀ ਹੈ ਜਿਹੜੀ, ਇਹ ਸਤਾਰਾਂ ਕਨਾਲ ਹੈ ਜੀ।
ਅੱਛਾ, ਹਾਂ, ਆ ਕੱਲੀ ਹੈ ਕਿ ਵਿੱਚ ਝੋਨਾ?
ਇਕੱਠੀ ਹੈ ਜੀ ਆਹ ਸਤਾਰਾਂ ਕਨਾਲ ਜ਼ਮੀਨ ਮੇਰੀ। ਨਹੀਂ, ਵਿੱਚੇ ਝੋਨਾ ਜੀ। ਇਹਨਾਂ ਨੇ ਇੱਕ ਕਿੱਲਾ ਕਰੀਬ ਜੀ, ਇੱਕ ਕਿੱਲੇ ਦੇ ਕਰੀਬ ਜੀ ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਜੀ, ਜਿਹੜੀ ਕਿ ਇਹਨਾਂ ਨੇ ਕਬਜ਼ਾ ਗੁਰਦੇਵ ਸਿੰਘ ਵਾਲੀ ਉਹ ਜ਼ਮੀਨ ਤੇ ਕਰਨਾ ਸੀਗਾ ਪਰਲੇ ਪਾਸੇ,
ਉਹ ਬੇਲੀ ਪਈ
ਅੱਛਾ,
ਜੋ ਵਿਹਲੀ ਪਈ ਹੈ ਜੀ।
ਹੈ, ਉਹ ਬੇਲੀ ਉਹ ਬੇਲੀ ਪਈ ਹੈ ਬਾਈ, ਪੰਦਰਾਂ ਕਨਾਲਾਂ ਵੇਲੀਆਂ ਪਈਆਂ ਨੇ।
ਹਾਂਜੀ,
ਇਹ ਸਾਡੇ ਸਤਾਰਾਂ ਕਨਾਲਾਂ ਨੇ। ਉਹਨਾਂ ਨੇ ਆਪਦੀ ਜਾਨ ਚ ਕਿੱਲੇ ਦੇ ਗੇੜ ਨੇੜਾ ਉਹ ਕਰੀ ਹੈ, ਵੱਟ ਪਾਈ ਹੈ, ਉਹਦੀ ਨੂੰਹ ਨੇ ਵੱਟ ਪਾਈ ਹੈ, ਫੌਜੀ ਦੇ ਘਰ ਵਾਲੀ ਨੇ ਵੱਟ ਪਾਈ ਹੈਗੀ।
ਅੱਛਾ, ਨੂੰਹ ਨੇ ਪਾਈ ਹੈ, ਠੀਕ ਹੈ।
ਰਾਤ ਨੂੰ ਛੇ ਵਜੇ ਦਾ ਟਾਈਮ ਹੈਗਾ ਜਦੋਂ ਇਹਨਾਂ ਨੇ ਝੋਨਾ ਲਾਇਆ ਹੈਗਾ।
ਸ਼ਾਮ ਨੂੰ
ਹਾਂ, ਸ਼ਾਮ ਦੇ ਛੇ ਵਜੇ ਹੋਏ ਸੀਗੇ।
ਨਾ ਜੋ ਤਾਂ ਮੁੰਡੇ ਦੀ ਸਹੁੰ ਖਾ ਰਹੇ ਨੇ।
ਮੁੰਡੇ ਦੀ ਸਹੁੰ ਦੀ ਉਹੀ ਖਾਂਦੀ ਹੈ। ਹੁਣ ਤੁਹਾਡੇ ਲਈ ਵੀਡੀਓ ਵੀ ਦਿਖਾਤੀ ਜੀ ਤੁਹਾਨੂੰ ਹੈ।
ਐ ਤਾਂ ਹੁਣ ਮੁੰਡੇ ਦੀ ਸਹੁੰ ਤਾਂ ਅਸੀਂ ਵੀ ਖਾ ਜਾਂਗੇ ਵੀਰੇ, ਸਾਡਾ ਵੀ ਉਹੀ ਇਕੱਲਾ ਜਵਾਕ ਹੈਗਾ।
ਜਿਹੜੀ ਉਹ ਗੱਲ ਕਹਿੰਦੇ ਨੇ ਜੀ ਵੀ ਫੌਜੀ ਉਸ ਦਿਨ ਹੈ ਨਹੀਂ ਸੀਗਾ, ਵੀਹ ਤਰੀਕ ਵਾਲੇ ਦਿਨ ਜਿੰਨੇ ਰਾਤ ਨੂੰ ਇਹਨਾਂ ਨੇ ਕਬਜ਼ਾ ਕੀਤਾ ਜੀ, ਟਰੈਕਟਰ ਨਾਲ ਵਾਹੀ ਹੈ, ਉਹਦੇ ਉਹ ਦਰਸ਼ਨ ਸਿੰਘ ਫੌਜੀ ਨਾਲ ਸੀਗਾ ਵਾਹੁਣ ਵੇਲੇ।
ਜਿਹੜੇ ਜਿਹੜੇ
ਟਰੈਕਟਰ ਕੌਣ ਚਲਾ ਰਿਹਾ ਸੀ?
ਟਰੈਕਟਰ ਜੀ ਉਹਦਾ ਪਿਓ ਚਲਾ ਰਿਹਾ ਸੀਗਾ ਪਾਲਾ ਸਿੰਘ ਜੀ, ਦਰਸ਼ਨ ਸਿੰਘ ਬਰੋਬਰ ਬੈਠੇ ਸੀਗਾ ਜੀ।
ਠੀਕ ਹੈ। ਇਹ ਫਿਰ ਐਡਾ ਵੱਡਾ ਕਲੇਸ਼ ਕਿਉਂ ਕਰ ਰਹੇ ਨੇ?
ਫਿਰ ਤੇਈ ਤਰੀਕ ਨੂੰ ਜਦੋਂ ਫੋਰਸ ਆਈ ਹੈ ਜੀ ਉਰੇ, ਉਹਦੇ ਵੀ ਦਰਸ਼ਨ ਸਿੰਘ ਨਾਲ ਸੀਗਾ ਉਰੇ ਰਮਾਉਣ ਵਾਸਤੇ। ਉਹਦੇ ਫੋਰਸ ਨੂੰ ਦੇਖ ਕੇ ਉਹ ਭੱਜੇ ਨੇ ਜੀ ਦੋ ਗੱਡੀਆਂ ਲੈ ਕੇ ਇੱਥੋਂ।
ਜੇ ਉਹ ਸੱਚੇ ਤੇ ਕਾਹਤੋਂ ਭੱਜੇ ਨੇ ਬਾਈ?
ਉਹਨਾਂ ਨੂੰ ਭੱਜਣ ਦੀ ਕੀ ਜ਼ਰੂਰਤ ਪਈ ਜੀ ਜਦੋਂ ਉਹਨਾਂ ਨੂੰ
ਉਹ ਪ੍ਰੂਫ ਦਿੰਦੇ ਵੀ ਅਸੀਂ ਸੱਚੇ ਆਂਗੇ, ਕਾਹਤੋਂ ਭੱਜੇ?
ਉਹ ਤਾਂ ਆਪਾਂ ਫੋਨ 'ਚ ਆ ਬੈਠ ਦੇਖੇ ਆਪਾਂ ਲਈਏ, ਉਹ 'ਚ ਤਾਂ ਸੌਹਾਂ ਖਾ ਰਹੇ ਨੇ ਉਹ।
ਉਹ ਐ ਤਾਂ ਝੂਠੀਆਂ ਮੈਂ ਵੀ ਖਾ ਸਕਦੀ ਹਾਂ, ਝੂਠੀਆਂ ਤਾਂ ਅਸੀਂ ਵੀ ਖਾ ਸਕਦੇ ਹਾਂ,
ਸੌਹਾਂ ਉਹ ਝੂਠੀਆਂ ਖਾਈ ਜਾਂਦੇ ਨੇ। ਅਸੀਂ ਕਹੇ ਨੇ ਜੀ
ਹੂੰ।
ਝੂਠੀਆਂ ਐ ਤਾਂ ਨਹੀਂ ਸੱਚਾਈ ਬਦਲਦੀ।
ਝੂਠੀਆਂ ਖਾਣ ਨਾਲ ਥੋੜੀ ਹੁੰਦਾ ਜੀ।